ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ, ਬਹੁਤ ਸੋਹਣੇ ਸੂਟ ਲੈ ਕੇ ਆਏਂਗੇ। ਰਿਪੀਟ ਆਰਡਰ ਸੀ ਭੈਣਾਂ ਦੇ, ਤਾਂ ਕਰਕੇ ਦੁਬਾਰਾ ਸਟਾਕ ਆ ਲਿਆਉਣਾ ਪਿਆ। ਪਹਿਲਾਂ ਜਿਹੜਾ ਮੈਂ ਸੂਟ ਪਾਇਆ ਹੋਇਆ ਹੈਗਾ, ਇਹਦੇ ਨਾਲ ਦੇ ਕਾਫੀ ਸਾਰੇ ਆਰਡਰ ਆਏ ਸੀਗੇ, ਉਦੋਂ ਸਾਨੂੰ ਸਟੱਫ ਨਹੀਂ ਮਿਲਿਆ ਸੀਗਾ। ਹੁਣ ਆਪਣੇ ਕੋਲੇ ਸਟੱਫ ਅਵੇਲੇਬਲ ਹੈਗਾ ਹੈਗਾ ਤੇ ਤੁਸੀਂ ਵਰਕ ਲਈ ਜਿਹੜੀਆਂ ਭੈਣਾਂ ਦੇ ਆਰਡਰ ਸੀਗੇ ਆਪਣੇ, ਜਲਦੀ ਜਲਦੀ ਆਰਡਰ ਕਰ ਦਿਓ ਇਹ ਸੂਟਾਂ ਦੇ, ਤਾਂ ਕਿ ਤੁਹਾਨੂੰ ਟਾਈਮ ਸਿਰ ਨਾ ਸੂਟ ਮਿਲ ਸਕਣ, ਕਿਉਂਕਿ ਉਦੋਂ ਕਾਫੀ, ਮਤਲਬ ਮੈਨੂੰ ਨਹੀਂ ਪਤਾ ਵੀ ਕਿੰਨੇ ਕੁ ਮੈਸੇਜ ਆਏ ਸੀ ਹਨਾ ਵੀ ਅਸੀਂ ਸੂਟ ਰੈਡੀ ਕਰਵਾਉਣਾ ਹੈ, ਤੇ ਉਦੋਂ ਮਤਲਬ ਇਹ ਮਿਲਿਆ ਨਹੀਂ ਸੀਗਾ ਸਟੱਫ। ਹੁਣ ਕਾਫੀ ਸਾਰੇ ਕਲਰ ਇਹ 'ਚ ਹੈਗੇ ਨੇਗੇ। ਤੁਸੀਂ ਆਪਣਾ ਕਲਰ ਵੀ ਦੱਸ ਸਕਦੇ ਹੋ ਵੀ ਕਿਵੇਂ ਦਾ ਤੁਸੀਂ ਤਿਆਰ ਕਰਵਾਉਣਾ, ਉਦਾਂ ਦਾ ਤੁਹਾਨੂੰ ਕਲਰ ਮਿਲ ਜੂਗਾ ਵੀ ਸਾਨੂੰ ਆਹ ਵਾਲਾ ਕਲਰ ਚਾਹੀਦਾ ਹੈਗਾ। ਠੀਕ ਹੈ ਜੀ, ਜਾਂ ਤੁਸੀਂ ਕਲਰ ਚਾਰਟ ਸ਼ੇਅਰ ਕਰਵਾ ਸਕਦੇ ਹੋ ਸਾਡੇ ਤੋਂ। ਤੇ ਇਹ ਸਟੱਫ ਤੁਸੀਂ ਦੇਖ ਸਕਦੇ ਹੋ, ਲਾਈਨਿੰਗ ਬਣੀ ਹੋਈ ਹੈਗੀ ਤੇ ਸ਼ਾਈਨ ਵਾਲਾ ਸਟੱਫ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਇਆ ਪੈਚ ਲਗਾ ਕੇ। ਜਿੱਦਾਂ ਕਿ ਹੁਣ ਫੰਕਸ਼ਨ ਆ ਰਹੇ ਨੇਗੇ, ਉਸ ਤਰ੍ਹਾਂ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋਗੇ। ਮੈਂ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੱਖਿਆ। ਦੇਖੋ, ਆਪਾਂ ਫਿਨਿਸ਼ਿੰਗ ਪੱਟੀ ਸੂਟ ਦੀ ਲਗਾ ਕੇ, ਪਲੱਸ ਇਦਾਂ ਦੇਖੋ ਪਰਪਲ ਕਲਰ ਦੀ ਆਪਾਂ ਬਰੀਕ ਜਿਹੀ ਲੈਸ ਲਗਾਈ ਹੈਗੀ ਤੇ ਸਾਰੇ ਦੇ ਵਿੱਚ ਇਸ ਤਰ੍ਹਾਂ ਆਪਾਂ ਲਾਈਨਾਂ ਪਾਈਆਂ ਨੇ ਦੁਪੱਟੇ 'ਚ। ਠੀਕ ਹੈ ਜੀ। ਜੇ ਤੁਸੀਂ ਇਦਾਂ ਦੁਪੱਟਾ ਤਿਆਰ ਕਰਾਓਗੇ, ਥੋੜੀ ਜਿਹੀ ਦੁਪੱਟੇ ਦੀ ਮਤਲਬ ਜਿਹੜਾ ਪ੍ਰਾਈਸ ਹੈ ਵੱਧ ਜਾਂਦਾ ਹੈਗਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਮਿਹਨਤ ਵੀ ਬਹੁਤ ਆਉਂਦੀ ਹੈ। ਸਾਰਾ ਡਬਲ ਕੰਮ ਕੀਤਾ ਹੋਇਆ ਪੱਟੀਆਂ ਦਾ, ਫਿਰ ਲੈਸ, ਫਿਰ ਵਿੱਚ ਗੋਟਾ ਆ ਜਾਂਦਾ। ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਇਹਨੂੰ ਪਾਰਟੀ ਵੇਅਰ ਸੂਟ ਜਿੱਦਾਂ ਮਰਜ਼ੀ ਤੁਸੀਂ ਵਿਆਹ ਦੇ ਵਿੱਚ ਪਾਉਣਾ ਜਾਂ ਕੋਈ ਜਿਵੇਂ ਕਿ ਅਖੰਡ ਪਾਠ ਸਾਹਿਬ ਮਤਲਬ ਹੁਣ ਆਉਣਗੇ ਰਿਸ਼ਤੇਦਾਰੀਆਂ ਦੇ ਵਿੱਚ ਜਾਂ ਵਿਆਹ ਦੇ ਵਿੱਚ ਹਨਾ, ਅਖੰਡ ਪਾਠ ਸਾਹਿਬ ਕਰਵਾਉਂਦੇ ਨੇਗੇ, ਤਾਂ ਤੁਸੀਂ ਉੱਦਾਂ ਇਹਨੂੰ ਵੀਅਰ ਕਰ ਸਕਦੇ ਹੋਗੇ। ਬਹੁਤ ਵਧੀਆ ਸਟੱਫ ਹੈ, ਬਹੁਤ ਸੋਹਣੀ ਕੁਆਲਿਟੀ ਹੈ। ਪੌਂਚਿਆਂ ਤੇ ਵੀ ਆਪਾਂ ਇਹ ਵਰਕ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਸੇਮ ਕਲਰ ਕਲਰ ਕਹੋਗੇ ਤਾਂ ਤੁਹਾਨੂੰ ਸੇਮ ਵੀ ਮਿਲ ਜੂਗਾ ਇਹਦੇ ਨਾਲ ਦਾ। ਚਲੋ ਜੀ, ਆਪਾਂ ਸੂਟ ਦਿਖਾਉਣੇ ਆਂਗੇ ਤੁਹਾਨੂੰ ਅੱਜ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਸਭ ਤੋਂ ਪਹਿਲਾਂ ਆਪਾਂ ਸੂਟ ਲੈ ਕੇ ਆਏ ਜਿਹੜੇ ਕਿ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਸੀ। ਮੈਚਿੰਗ ਸੂਟ ਭੈਣਾਂ ਕਹਿੰਦੀਆਂ ਸੀ ਸਾਨੂੰ ਬਰਬਰੀ ਦੇ ਸੂਟ ਚਾਹੀਦੇ ਨੇ। ਬਹੁਤ ਜ਼ਿਆਦਾ ਸੋਹਣੀ ਬਰਬਰੀ ਹੈਗੀ। ਮੈਂ ਖੁਦ ਇੱਕ ਸਟਿਚ ਕਰਵਾ ਕੇ ਦੇਖਿਆ ਸੀਗਾ ਤੇ ਬਹੁਤ ਵਧੀਆ ਰਿਸਪੌਂਸ ਹੈ ਸਟੱਫ ਦਾ। ਲਓ ਜੀ, ਰੀਵਾ ਬ੍ਰਾਂਡ ਰਹੂਗਾ, ਪ੍ਰਾਈਸ ਇਹਦਾ ਰਹੂਗਾ ਜੀ ਤੇਰਾਂ ਸੌ ਨੱਬੇ। ਜੇ ਕੋਈ ਘਰ ਤੋਂ ਆ ਕੇ ਲੈ ਕੇ ਜਾਂਦਾ ਤਾਂ ਉਹਦੇ ਲਈ ਤੇਰਾਂ ਸੌ ਪ੍ਰਾਈਸ ਹੈਗਾ, ਨੱਬੇ ਰੁਪਏ ਸ਼ਿਪਿੰਗ ਦੇ ਨੇਗੇ। ਲਓ ਜੀ, ਤੇਰਾਂ ਸੌ ਨੱਬੇ ਰੁਪਏ ਪ੍ਰਾਈਸ ਰਹੂਗਾ। ਇਸ ਤਰ੍ਹਾਂ ਇਹਦੇ ਨਾਲ ਬਾਟਮ ਹੈ, ਜਿਹੜੀ ਬਾਟਮ ਹੈ ਜੀ ਉਹ ਨਾਲ ਹੀ ਆਈਆਂ ਨੇਗੀਆਂ, ਢਾਈ ਢਾਈ ਮੀਟਰ ਦੀ ਕੱਟ ਹੈਗੀ। ਲਓ ਜੀ, ਪਹਿਲਾ ਕਲਰ ਹੈ, ਤੁਸੀਂ ਦੇਖ ਸਕਦੇ ਹੋਗੇ।
ਦੂਜਾ ਕਲਰ ਹੈਗਾ ਜੀ ਮੋਰ ਪੰਖੀਆ। ਤੁਸੀਂ ਡਿਜ਼ਾਈਨ ਪ੍ਰਿੰਟ ਚੈੱਕ ਕਰੀ ਚੱਲਿਓ, ਬਸ ਤੁਹਾਨੂੰ ਇਦਾਂ ਹੀ ਸਾਰੇ ਸੂਟ ਨੇਗੇ ਦਿਖਾਈ ਚੱਲਾਂਗੇ। ਜੇ ਤੁਸੀਂ ਇਹਦੇ ਉੱਪਰ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋ। ਭੈਣਾਂ ਨੇ ਕਰਵਾਏ ਨੇ ਇਹਦੇ ਉੱਪਰ ਵਰਕ, ਜਦੋਂ ਆ ਗਏ ਵਰਕ ਹੋ ਕੇ ਸੂਟ ਤੁਹਾਡੇ ਨਾਲ ਮਤਲਬ ਜ਼ਰੂਰ ਸ਼ੇਅਰ ਕਰਾਂਗੇ ਪਿਕਚਰ। ਲਓ ਜੀ, ਇਸ ਤਰ੍ਹਾਂ ਹੀ ਪਲੇਨ ਬਾਟਮ ਰਹੂਗੀ ਇਹਦੇ ਨਾਲ ਤੇ ਇਹ ਵਾਲੀ ਸ਼ਰਟ ਰਹੂਗੀ। ਸਾਰੇ ਸੂਟਾਂ ਦਾ ਅੱਜ ਵਾਲਿਆਂ ਦਾ ਤੇਰਾਂ ਸੌ ਨੱਬੇ ਪ੍ਰਾਈਸ ਹੈ। ਇੱਕ ਲੋ, ਦੋ ਲੋ, ਤਿੰਨ ਲੋ, ਕਿਉਂਕਿ ਪ੍ਰਿੰਟ ਅਲੱਗ-ਅਲੱਗ ਨੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਡਾਰਕ ਜਾਮਨੀ ਕਲਰ ਆ ਗਿਆ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਜਿੱਦਾਂ ਕਿ ਹੁਣ ਨਾ ਮੌਸਮ ਚੇਂਜ ਹੋ ਰਿਹਾ, ਸਰਦੀਆਂ ਆ ਰਹੀਆਂ ਨੇਗੀਆਂ, ਡਾਰਕ ਕਲਰ ਬਹੁਤ ਜ਼ਿਆਦਾ ਸੋਹਣੇ ਲੱਗਣਗੇ ਹੁਣ। ਲਓ ਦੇਖੋ, ਬਲੈਕ ਸੂਟ ਦੇਖੋ ਹਨਾ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ, ਸ਼ਾਨਦਾਰ ਪ੍ਰਿੰਟ ਨੇਗੇ। ਲਓ ਜੀ, ਬਲੈਕ ਬਾਟਮ ਹੈ ਨਾਲ। ਇਹਦੇ ਵਿੱਚ ਆ ਗਿਆ ਸੀ ਬਲੈਕ ਦੇ ਵਿੱਚ ਦੂਜਾ ਰੰਗ ਆ ਗਿਆ ਕਰੀਮ ਸ਼ੇਡ। ਇਹ ਵੀ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ, ਤੁਸੀਂ ਦੇਖ ਸਕਦੇ ਹੋ। ਕਰੀਮ ਕਲਰ ਦੀ ਬਾਟਮ ਹੈਗੀ। ਜਿੱਦਾਂ ਕਿ ਇਦਾਂ ਦੇ ਸੂਟਾਂ ਦੇ ਉੱਪਰ ਜੇ ਤੁਸੀਂ ਕਢਾਈ ਕਰਾਉਂਦੇ ਹੋਗੇ ਹਨਾ, ਬਹੁਤ ਜ਼ਿਆਦਾ ਸੋਹਣੇ ਬਣ ਜਾਂਦੇ ਨੇਗੇ, ਕਿਉਂਕਿ ਜਿੰਨੇ ਕਲਰ ਸੂਟ ਦੇ ਵਿੱਚ ਨੇਗੇ ਓਨੇ ਕਲਰ ਨਾ ਬਾਟਮ 'ਚ ਪੈ ਜਾਂਦੇ ਨੇ। ਪੈਚ ਜਿੱਦਾਂ ਮੈਂ ਪੈਚ ਲਗਵਾਇਆ ਹੋਇਆ ਇਦਾਂ ਲੱਗ ਕੇ ਹਨਾ, ਤੁਸੀਂ ਪਲੇਨ ਸੂਟ ਤੇ ਵੀ ਦੇਖ ਸਕਦੇ ਹੋ ਪੈਚ ਲਾ ਕੇ ਕਿੰਨਾ ਸੋਹਣਾ ਬਣ ਜਾਂਦਾ ਹਨਾ। ਤੇ ਤੁਸੀਂ ਇਹ ਤੇ ਵੀ ਦੇਖਿਓ ਵੀ ਬਹੁਤ ਜ਼ਿਆਦਾ ਸੋਹਣੇ, ਤੁਸੀਂ ਆਪਣੇ ਪੈਚ ਵਾਲੇ ਡਿਜ਼ਾਈਨ ਦੇਖੇ ਹੋਣਗੇ, ਬਹੁਤ ਜ਼ਿਆਦਾ ਸੋਹਣੇ ਰੈਡੀ ਹੁੰਦੇ ਨੇਗੇ। ਲਓ ਜੀ, ਨੈਕਸਟ ਪ੍ਰਿੰਟ ਹੈਗਾ ਜੀ ਰਾਣੀ ਕਲਰ ਦੇ ਵਿੱਚ ਪ੍ਰਿੰਟ ਹੈਗਾ। ਇਹ ਵੀ ਪ੍ਰਿੰਟ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਇਸ ਤਰ੍ਹਾਂ ਇਹ ਵਾਲਾ ਡਿਜ਼ਾਈਨ ਰਹੂਗਾ ਤੇ ਇਸ ਤਰ੍ਹਾਂ ਇਹ ਬਾਟਮ ਰਹੂਗੀ। ਡਬਲ ਡਬਲ ਸੂਟ ਹੈਗੇ ਨੇ ਆਪਣੇ ਕੋਲੇ ਅਵੇਲੇਬਲ, ਤੁਸੀਂ ਦੇਖ ਸਕਦੇ ਹੋਗੇ ਕਲਰ ਵਗੈਰਾ। ਦੋ ਵੀ ਲੈਣੇ ਹੁੰਦੇ ਨੇ, ਜਿਵੇਂ ਕਿ ਸੇਮ ਸੇਮ ਸੂਟ ਦੋ ਲੈ ਲੈਂਦੇ ਹੁੰਦੇ ਨੇਗੇ ਭੈਣ ਹੋਣੀ, ਕਿਸੇ ਨੇ ਵੀ ਭੈਣ ਨੇ ਆਰਡਰ ਕਰਨਾ ਤਾਂ ਤੁਸੀਂ ਸੇਮ ਸੂਟ ਦੋ ਵੀ ਆਰਡਰ ਕਰ ਸਕਦੇ ਹੋਗੇ। ਲਓ ਜੀ, ਇਹਦਾ ਪ੍ਰਾਈਸ ਵੀ ਸੇਮ ਰਹੂਗਾ, ਸਾਢੇ ਸੌਰੀ ਤੇਰਾਂ ਸੌ ਨੱਬੇ। ਆਹ ਵਾਲਾ ਪ੍ਰਿੰਟ ਚੈੱਕ ਕਰੋ, ਜਿੱਦਾਂ ਕਿ ਇਹਦੇ ਨਾਲ ਤੁਸੀਂ ਟਾਈ ਐਂਡ ਡਾਈ ਦੁਪੱਟਾ ਰੱਖ ਸਕਦੇ ਹੋਗੇ। ਥੋੜ੍ਹਾ ਜਿਹਾ ਸੂਟ ਹਨਾ ਵੀ ਥੋੜ੍ਹਾ ਜਿਹਾ ਵੀ ਬਣਾਉਣ ਤੇ ਵੀ ਗੱਲ ਹੁੰਦੀ ਹੈਗੀ। ਜਿੱਦਾਂ ਇਹ ਵਾਲੀ ਬਾਟਮ ਹੈਗੀ, ਜਿਵੇਂ ਕਿ ਤੁਸੀਂ ਇਹ ਕਲਰ ਦਾ ਸੈਂਟਰ ਦੇ ਵਿੱਚ ਦੁਪੱਟਾ ਰੱਖ ਲਓ, ਸਾਈਡਾਂ ਦੇ ਉੱਪਰ ਇਦਾਂ ਮਜੈਂਟਾ ਕਲਰ ਦੇ ਲੜ ਕਰਵਾ ਲਓ ਡਾਈ ਹਨਾ, ਤੇ ਬਹੁਤ ਜ਼ਿਆਦਾ ਸੋਹਣਾ ਬਣ ਜਾਊਗਾ। ਦੁਪੱਟੇ ਵਗੈਰਾ ਅਸੀਂ ਡਾਈ ਕਰਵਾ ਲਈਏ ਹਨਾ ਸੂਟਾਂ ਨਾਲ ਵੀ ਤੁਹਾਨੂੰ ਦੱਸ ਦਈਏ ਵੀ ਇਦਾਂ ਲੱਗਦੇ ਨੇ, ਪਰ ਉਹਦੇ ਵਿੱਚ ਕੋਈ ਫਾਇਦਾ ਨਹੀਂ, ਕਿਉਂਕਿ ਕਿਸੇ ਭੈਣ ਨੇ ਦੁਪੱਟਾ ਲੈਣਾ ਹੁੰਦਾ, ਕਿਸੇ ਨੇ ਨਹੀਂ ਲੈਣਾ ਹੁੰਦਾ ਹੈਗਾ।
ਲਓ ਜੀ, ਯੈਲੋ ਦੇ ਵਿੱਚ ਪ੍ਰਿੰਟ ਹੈ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਯੈਲੋ ਬਾਟਮ ਰਹੂਗੀ। ਬਾਕੀ ਜੇ ਤੁਸੀਂ ਨਾ ਇਹਦੇ ਉੱਪਰ ਵਰਕ ਵੀ ਕਰਵਾਓਗੇ, ਜਿਵੇਂ ਕਿ ਹੁਣ ਫੰਕਸ਼ਨ ਆਉਣਗੇ ਨਾ ਛੋਟੇ ਮੋਟੇ, ਜਿਵੇਂ ਕਿ ਤੁਸੀਂ ਗੁਰਦੁਆਰਾ ਸਾਹਿਬ ਪਾਉਣਾ ਹੈਗਾ ਹਨਾ, ਕੋਈ ਛੋਟਾ ਮੋਟਾ ਫੰਕਸ਼ਨ ਹੈਗਾ ਤੁਹਾਨੂੰ, ਤੇ ਉੱਦਾਂ ਵਰਕ ਕਰਵਾਓਗੇ ਨਾ ਤਾਂ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਜਿਹੜੇ ਇਹ ਰੈਡੀ ਹੋਣਗੇ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋ ਮੋਰ ਪੰਖੀਆ। ਇੱਕ ਮੋਰ ਪੰਖੀਆ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ, ਇੱਕ ਇਹ ਡਿਜ਼ਾਈਨ ਅਲੱਗ-ਅਲੱਗ ਨੇਗੇ, ਠੀਕ ਹੈ ਜੀ। ਤੇ ਨੈਕਸਟ ਹੈਗਾ ਗਾ ਰਸਟ ਸ਼ੇਡ ਆ ਜਾਊਗਾ। ਲਓ ਜੀ, ਇਹ ਵਾਲਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਜਿਵੇਂ ਹਨਾ ਬਾਹਰ ਤੋਂ ਭੈਣਾਂ ਹੋਣੀ ਨਾ, ਕਾਫੀ ਭੈਣਾਂ ਇੱਦਾਂ ਕਰਦੀਆਂ ਨੇ ਵੀ ਇੱਥੋਂ ਸੂਟ ਲੈ ਲੈਂਦੇ ਨੇ, ਗਿਫਟ ਵਗੈਰਾ ਕਰਨੇ ਨੇ ਹਨਾ ਤੁਸੀਂ ਸੂਟ, ਨਾਲੇ ਤਾਂ ਇਹਨਾਂ ਦਾ ਪ੍ਰਾਈਸ ਠੀਕ ਹੈਗਾ, ਨਾਲੇ ਸਟੱਫ ਇੰਨਾ ਕੁ ਜ਼ਿਆਦਾ ਸੋਹਣਾ ਹੈਗਾ। ਜਿਵੇਂ ਕਿ ਹੁਣ ਮੌਸਮ ਚੇਂਜ ਹੋਊਗਾ, ਇਹ ਵਾਲਾ ਸਟੱਫ ਪਾਇਆ ਜਾਊਗਾ ਆਰਾਮ ਨਾਲ। ਤਾਂ ਤੁਸੀਂ ਇੱਦਾਂ ਵੀ ਕਰ ਸਕਦੇ ਹੋ, ਜੇ ਕਿਸੇ ਨੂੰ ਗਿਫਟ ਕਰਨਾ ਚਾਹੁੰਦੇ ਹੋਗੇ ਤਾਂ ਤੁਸੀਂ ਇਹ ਵਾਲੇ ਸੂਟ ਨੇਗੇ ਜ਼ਰੂਰ ਲੈ ਸਕਦੇ ਹੋਗੇ। ਇੱਕ ਇਹਦੇ ਵਿੱਚ ਕਲਰ ਆ ਜਾਊਗਾ ਜੀ, ਲਾਸਟ ਰਾਣੀ ਕਲਰ ਆ ਜਾਊਗਾ। ਲਓ ਜੀ, ਰਾਣੀ ਕਲਰ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਮੈਚਿੰਗ ਬਾਟਮ ਹੈਗੀ, ਠੀਕ ਹੈ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਜੇ ਤੁਸੀਂ ਕਹੋਗੇ ਵੀ ਸਾਨੂੰ ਦੁਪੱਟਾ ਵਗੈਰਾ ਲਗਾ ਕੇ ਦੇ ਦਿਓ ਤਾਂ ਆਪਾਂ ਤੁਹਾਨੂੰ ਲਗਾ ਕੇ ਦੇ ਦਾਂਗੇ। ਤੁਸੀਂ ਵਿਦਆਊਟ ਦੁਪੱਟਾ ਅਨਸਟਿਚ ਸੂਟ ਜਿੱਥੇ ਵੀ ਤੁਸੀਂ ਮੰਗਵਾਉਣਾ ਚਾਹੁੰਦੇ ਹੋਗੇ ਹਨਾ, ਤਾਂ ਤੁਸੀਂ ਆਪਣਾ ਐਡਰੈਸ ਸੈਂਡ ਕਰਕੇ ਮੰਗਵਾ ਸਕਦੇ ਹੋਗੇ। ਜਿੱਥੇ ਵੀ ਤੁਸੀਂ ਮਤਲਬ ਕਹਿੰਦੇ ਹੋਗੇ ਵੀ ਹਾਂ ਸਾਡਾ ਇੱਥੇ ਸੂਟ ਭੇਜ ਦਿਓ, ਤਾਂ ਘਰ ਤੱਕ ਸੂਟ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੋਊਗੀ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕੋਈ ਵੀ ਤੁਸੀਂ ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ ਦਾ ਆਰਡਰ ਦੇਣਾ ਚਾਹੁੰਦੇ ਹੋ, ਪਾਰਟੀ ਵੇਅਰ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋਗੇ, ਤਾਂ ਆਪਣੇ ਡਿਜ਼ਾਈਨ ਸ਼ੇਅਰ ਕਰਕੇ ਸਾਡੇ ਨਾਲ ਤੁਸੀਂ ਸੂਟ ਨੇਗੇ ਜਿਹੜੇ ਤਿਆਰ ਕਰਵਾ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।